ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਦੋ ਟੌਪਿਕ ਟੱਚ ਕਰਨੇ ਚਾਹਨਾ ਹਾਂ। ਟੱਚ ਮੈਂ ਇਸ ਕਰਕੇ ਕਿਹਾ ਕਿ ਉਹਨਾਂ ਦੋਨਾਂ ਤੇ ਅਲੱਗ ਵੀਡੀਓ ਬਣਨੀ ਚਾਹੀਦੀ ਆ। Phone safety, internet ਨੂੰ ਵੀ ਨਾਲੇ ਲੈ ਲਓ, ਫੋਨ ਐਂਡ ਇੰਟਰਨੈਟ ਸੇਫਟੀ, ਦੂਜਾ manners. ਪਰ ਇਹ 'ਚ ਮੈਂ ਟੱਚ ਕਰ ਦਿੰਦਾ ਦੋਨਾਂ ਨੂੰ। ਹੁਣ ਜੇ ਸਾਡਾ ਸਵਾਲ ਹੈ ਕਿ ਕੋਈ ਫੋਨ ਕਾਲ ਕਿਉਂ ਨਹੀਂ ਆਨਸਰ ਕਰਦਾ, ਆਮ ਬਿਹੇਵੀਅਰ ਹੋ ਗਿਆ, ਪਰ ਮੈਂ ਆਪਣੇ ਬਾਰੇ ਦੱਸਦਾ ਕਿ ਮੈਂ ਕਿਉਂ ਨਹੀਂ ਕਰਦਾ। ਜੇ ਕਿਸੇ ਦਾ ਫੋਨ ਨੰਬਰ ਮੇਰੀ ਨੋਟਬੁੱਕ 'ਚ ਦਰਜ ਨਹੀਂ ਹੈਗਾ ਜਾਂ ਮੇਰੇ ਫੋਨ ਤੇ ਸੇਵ ਨਹੀਂ ਹੈਗਾ, ਮੈਂ ਉਹ ਕਾਲ ਨਹੀਂ ਆਨਸਰ ਕਰਨਾ ਚਾਹੁੰਦਾ। ਉਹ ਮੇਰੀ ਫਰੀਡਮ ਆਫ ਚੋਇਸ ਆ, ਮੈਂ ਨਹੀਂ ਕਰਨੀ ਚਾਹੁੰਦਾ, ਕਿਉਂਕਿ ਮੈਨੂੰ ਪਤਾ ਉਸ ਤੋਂ ਬਾਅਦ ਸਟ੍ਰੈਸ ਹੋ ਜਾਂਦੀ ਆ। ਕਿਸੇ ਦੀ ਫਰਾਡ ਕਾਲ ਹੋਊਗੀ, ਕੋਈ ਤੀਸਰੇ ਬੰਦੇ ਨੂੰ ਵਿਚੋਲਾ ਪਾ ਕੇ ਕਾਲ ਕਰ ਰਿਹਾ ਹੋਊਗਾ, ਤੁਸੀਂ ਸਮਝ ਨਹੀਂ ਪਾਓਗੇ, ਦਿਮਾਗ ਖਰਾਬ ਹੋਊਗਾ, ਸਟ੍ਰੈਸ ਹੋਊਗੀ, ਰਾਈਟ? ਸੋ ਮੈਂ ਇਦਾਂ ਦੇ ਜਿਹੜੇ ਜੋਖਮ ਨਹੀਂ ਲੈਂਦਾ। ਜਿਹੜਾ ਇਨਸਾਨ ਮੇਰੇ ਨਾਲ ਆਪਣਾ ਫੋਨ ਨੰਬਰ ਤੇ ਐਡਰੈਸ ਸਾਂਝਾ ਨਹੀਂ ਕਰ ਸਕਦਾ, ਮੈਂ ਸਾਫ਼ ਦੱਸ ਦਿਆਂ, ਮੈਂ ਆਪਣੀ ਜ਼ਿੰਦਗੀ ਉਸ ਇਨਸਾਨ ਨਾਲ ਬਿਲਕੁਲ ਸਾਂਝਾ ਨਹੀਂ ਕਰਨਾ ਚਾਹੁੰਦਾ। ਭਾਵੇਂ ਜਿੰਨਾ ਮਰਜ਼ੀ ਪਿਆਰ ਕਰਦਾ ਹੋਵਾਂਗਾ, ਮੈਂ ਰਿਸ਼ਤਾ ਕੱਟ ਦਿਆਂਗਾ, ਪਰ ਇਹ ਜਿਹੜੀ ਚੀਜ਼ ਹੈ ਸਟ੍ਰੈਸ ਦਿਮਾਗ ਦੇ ਉੱਤੇ, ਇਹ ਨਹੀਂ ਲਵਾਂਗਾ। ਮੈਂ ਲੈ ਕੇ ਦੇਖ ਲਈ, ਬੰਦਾ ਡਿਪਰੈਸ਼ਨ 'ਚ ਚਲਾ ਜਾਂਦਾ। ਸਟ੍ਰੈਸ ਨਹੀਂ ਲਵਾਂਗਾ ਮੈਂ ਕਿਸੇ ਲਈ ਵੀ, ਸਕੇ ਸੰਬੰਧੀ ਲਈ ਵੀ ਨਹੀਂ। ਸੋ ਜੇ ਮੇਰੇ ਕੋਲ ਤੁਹਾਡਾ ਫੋਨ ਨੰਬਰ ਤੇ ਐਡਰੈਸ ਨਹੀਂ ਆ, ਮੈਂ ਆਪਣੀ ਜ਼ਿੰਦਗੀ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦਾ, ਸਾਫ਼। ਹੁਣ ਗੱਲ ਆਉਂਦੀ ਆ ਫੋਨ ਤੇ ਇੰਟਰਨੈਟ ਸੇਫਟੀ ਦੀ, ਤੇ ਕਿਉਂ? ਮੈਂ ਟੈਕਨੀਕਲ ਪਰਸਨ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਸ ਗੱਲ ਦਾ। ਚਲੋ IT ਦਾ ਨਹੀਂ ਹੈ ਮੈਂ, ਪਰ ਇਹ ਡਿਵਾਈਸ ਇੰਨੀ ਸਮਾਰਟ ਹੈ ਕਿ ਇਨਸਾਨਾਂ ਦੇ ਜਿਹੜੇ ਦਿਮਾਗ ਨੇ, ਇਹਦੇ ਸਾਹਮਣੇ ਤੂੜੀ ਦੀ ਖਿੱਦੋ ਤੋਂ ਜ਼ਿਆਦਾ ਕੁਝ ਨਹੀਂ। ਦੇਖੋ, ਤੁਹਾਨੂੰ ਅਟਪਟੀ ਲੱਗਣੀ ਹੈ ਗੱਲ, ਪਰ ਇਹ ਫੋਨ ਜ਼ਿਆਦਾ ਸਮਾਰਟ ਨੇ ਇਨਸਾਨਾਂ ਦੇ ਦਿਮਾਗ ਨਾਲੋਂ। ਤੁਹਾਡਾ ਰਾਊਟਰ ਹੈਕ ਕਰ ਸਕਦੇ ਨੇ, ਤੁਹਾਡੇ ਬੈਂਕ ਅਕਾਊਂਟ ਹੈਕ ਕਰ ਸਕਦੇ ਨੇ, ਤੁਹਾਡੇ ਸੋਸ਼ਲ ਮੀਡੀਆ ਅਕਾਊਂਟ ਹੈਕ ਕਰ ਸਕਦੇ ਨੇ। ਹੁਣ ਜੇ ਮੇਰੇ ਨਾਲ ਇਦਾਂ ਦੀ ਚੀਜ਼ ਹੋਵੇ, ਮੈਨੂੰ ਜ਼ਿਆਦਾ ਨਹੀਂ ਤਾਂ 1.5-2 ਮਿੰਟ 'ਚ ਪਤਾ ਲੱਗ ਜਾਂਦਾ ਤੇ ਮੈਂ ਉਸੇ ਨੂੰ ਐਡਰੈਸ ਵੀ 5 ਤੋਂ 7 ਮਿੰਟ 'ਚ ਕਰ ਦਿਆ ਕਰਦਾ। ਹਾਲਾਂਕਿ ਮੈਂ IT specialist ਨਹੀਂ ਹਾਂ, ਪਰ ਮੈਨੂੰ ਪਤਾ ਲੱਗ ਜਾਂਦਾ ਕੀ ਹੋਇਆ। ਠੀਕ ਹੈ, ਹੁਣ ਅਨਨੋਨ ਕਾਲ ਚੱਕੋਗੇ, ਤੁਹਾਡਾ ਫੋਨ ਹੈਕ ਹੋਊਗਾ, ਤੁਹਾਡਾ ਇੰਟਰਨੈਟ ਹੈਕ ਹੋਊਗਾ। ਸਿਰਫ ਇਹੀ ਰਿਸਕ ਨਹੀਂ ਹੈ, ਜਦੋਂ ਦਾ ਇਹਨਾਂ ਤੇ ਇੰਟਰਨੈਟ ਆ ਗਿਆ ਤੇ ਫੋਨ ਸਮਾਰਟ ਹੋ ਗਿਆ, ਇਹ ਦੂਸਰੀ ਜਗ੍ਹਾ ਦੀ ਨੈਗੇਟਿਵ ਐਨਰਜੀ ਲਿਆ ਕੇ ਤੁਹਾਡੇ ਘਰ ਦੇ ਅੰਦਰ ਡੰਪ ਕਰ ਸਕਦੇ ਨੇ, ਤੁਹਾਡੇ ਦਿਮਾਗ ਦੇ ਅੰਦਰ ਡੰਪ ਕਰ ਸਕਦੇ ਨੇ। ਹੁਣ ਤੁਸੀਂ ਇਸ ਗੱਲ ਤੇ ਹੱਸਣਾ ਤਾਂ ਬੇਸ਼ੱਕ ਹੱਸ ਲਓ, ਮੈਂ ਇਹਨੂੰ ਡਿਫਾਈਨ ਕਰਨ ਲਈ ਐਂ ਕਹਿੰਦਾ ਹੁੰਦਾ, ਇੱਕ ਨੈਗੇਟਿਵ ਐਨਰਜੀ ਦੀ ਫਾਈਲ ਜ਼ਿਪ ਕਰਕੇ ਤੁਹਾਡੇ ਫੋਨ ਤੇ ਭੇਜੀ, ਤੁਹਾਡੇ ਦਿਮਾਗ 'ਚ ਡਾਊਨਲੋਡ ਹੋਈ ਤੇ ਅਨਜ਼ਿਪ ਕਰ ਦਿੱਤੀ।
ਹੁਣ ਤੁਹਾਨੂੰ ਅਟਪਟਾ ਲੱਗੇਗਾ ਕਿ ਕਿੱਡਾ ਵਹਿਮੀ ਬੰਦਾ ਨਾ, ਪਰ ਨਹੀਂ, ਜੇ ਤੁਸੀਂ ਐਨਰਜੀ ਦੀਆਂ ਸਾਰੀਆਂ ਫਾਰਮਸ ਪੜ੍ਹੋਗੇ, ਤੁਸੀਂ ਕਦੀ ਆਬਜ਼ਰਵ ਕਰਨਾ ਕਿਸੇ ਕਾਲ ਆਉਣ ਤੋਂ ਬਾਅਦ ਤੁਹਾਡੇ ਘਰ 'ਚ ਲੜਾਈ ਝਗੜਾ ਹੋਇਆ ਹੋਵੇ ਜਾਂ ਤੁਹਾਡਾ ਆਪਣਾ ਸਟ੍ਰੈਸ ਨਾਲ ਹੈਲਥ ਖਰਾਬ ਹੋਈ ਹੋਵੇ ਜਾਂ ਤੁਹਾਨੂੰ ਪਤਾ ਕੁਛ ਨਾ ਲੱਗ ਰਿਹਾ ਹੋਵੇ, ਤੁਹਾਨੂੰ ਅਨਈਜ਼ੀ ਜਾਂ ਅਨਕੰਫਰਟੇਬਲ ਜਾਂ ਇਰੀਟੇਟ ਜਿਹਾ ਮਹਿਸੂਸ ਹੋਇਆ ਹੋਵੇ ਕਿਸੇ ਫੋਨ ਕਾਲ ਤੋਂ ਬਾਅਦ, ਅੱਜ ਤੋਂ ਆਬਜ਼ਰਵ ਕਰਨਾ ਸ਼ੁਰੂ ਕਰੋ। ਜੇ ਮੇਰੀ ਗਲਤ ਹੋਈ ਗੱਲ ਫਿਰ ਤੁਸੀਂ ਮੈਨੂੰ ਚੈਲੰਜ ਕਰ ਸਕਦੇ ਆ। ਤੇ ਅੱਜ ਮੈਨੂੰ ਇੱਕ ਕਾਲ ਆਈ ਸੀ, ਮੈਂ ਨੰਬਰ ਨੂੰ ਕਾਪੀ ਕਰਕੇ ਗੂਗਲ ਇੰਜਨ 'ਚ ਪਾਇਆ, ਉਹ ਕੋਈ ਬਜ਼ੁਰਗਾਂ ਦੇ ਨਾਮ ਤੇ ਕੋਈ ਸੰਸਥਾ ਸੀ, ਸ਼ਾਇਦ ਕੋਈ ਨਾਨ ਪ੍ਰੋਫਿਟ ਨਾ। ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੀਆਂ ਨਾਨ ਪ੍ਰੋਫਿਟ ਸੰਸਥਾਵਾਂ ਨੇ ਨਾ ਕੈਨੇਡਾ 'ਚ, ਮੈਂ ਇਹਨਾਂ ਦੇ ਹੱਕ 'ਚ ਸਪੋਰਟਿਵ ਨਹੀਂ ਹੈਗਾ, ਕਿਉਂਕਿ ਸਰਕਾਰੀ ਪੈਸਾ ਸਾਰਿਆਂ ਨੂੰ ਵਧੀਆ ਲੱਗਦਾ ਜੇ ਮੁਫਤ 'ਚ ਮਿਲਦਾ ਹੋਵੇ ਨਾ। ਇਹ ਬੁੜਿਆਂ ਨੂੰ ਘਰੋਂ ਕਢਾਉਣ ਵਾਲੀਆਂ ਸੰਸਥਾਵਾਂ ਨੇ, ਤੇ ਜਿੰਨੇ ਬੁੜੇ ਘਰੋਂ ਬਾਹਰ ਨਿਕਲਣਗੇ ਉਨਾ ਫਾਇਦਾ ਹੈ ਇਹਨਾਂ ਦਾ ਨਾ। ਉਹ ਇਦਾਂ ਦੀ ਕੋਈ ਸੰਸਥਾ ਸੀ ਬੁੜਿਆਂ ਨੂੰ ਜਿਹੜੇ ਕੇਅਰ ਹੋਮ ਕੁਛ ਏਦਾਂ, ਮੈਂ ਨਹੀਂ ਚੱਕਿਆ ਨਾ, ਮੈਂ ਚੱਕਦਾ ਨਹੀਂ ਇਦਾਂ ਦੇ ਨੰਬਰ। ਹੁਣ ਮੈਂ ਨਾ manners ਦੇ ਉੱਤੇ, ਜਿਹੜਾ ਤੁਹਾਡੇ ਜਵਾਕਾਂ ਨੂੰ ਹੋਰ ਦੇਸ਼ਾਂ ਦੇ ਲੋਕ manners ਸਿਖਾ ਰਹੇ ਨੇ ਨਾ, ਉਹ ਗਲਤ ਹੈ। ਦੇਖੋ, ਕਿਸੇ ਹੋਰ ਕੰਟਰੀ ਦਾ ਫੂਡ ਹੈ, ਸਾਨੂੰ ਉਸ ਫੂਡ ਆਈਟਮ ਬਾਰੇ ਨਹੀਂ ਪਤਾ, ਉਹ ਚਲੋ ਦੱਸ ਦੇਣ ਕਿ ਓਕੇ ਜੀ ਫੋਰਕ ਹੈ, ਨਾਈਫ ਹੈ, ਰਾਈਟ ਹੈਂਡ 'ਚ ਫੋਰਕ ਨਾਈਫ ਹੁੰਦਾ, ਲੈਫਟ ਹੈਂਡ 'ਚ ਫੋਰਕ ਹੁੰਦਾ, ਪਰ ਇਹ ਵੀ ਗਲਤ ਹੈ। ਇਹ ਕੋਈ ਲੈਫਟ ਹੈਂਡਡ ਹੈ, ਕੋਈ ਰਾਈਟ ਹੈਂਡਡ ਹੈ, it can change, right? Knife ਉਸੇ ਹੱਥ 'ਚ ਹੋਏਗਾ ਜਿਹਦੇ ਨਾਲ ਤੁਸੀਂ ਈਜ਼ੀ ਕੱਟ ਸਕੋ, ਫੋਰਕ ਨਾਲ ਖਾਓਗੇ। ਥੰਬ ਰੂਲ ਤਾਂ ਹੈ ਨਹੀਂ, ਕੋਈ ਲੈਫਟ ਹੈਂਡਡ ਹੈ, ਕੋਈ ਰਾਈਟ ਹੈਂਡਡ ਹੈ। ਸੋ ਤੁਸੀਂ ਸਹੀ ਤਰੀਕਾ ਕਿਸੇ ਨੂੰ ਨਹੀਂ ਸਿਖਾ ਸਕਦੇ ਕਿਉਂਕਿ ਇੰਡੀਵਿਜੂਅਲ ਹੈ। ਹਾਂ, ਗਾਈਡ ਕਰ ਸਕਦੇ ਹੋ ਕਿ ਇਸ ਫੂਡ ਨੂੰ ਇਸ ਤਰੀਕੇ ਨਾਲ ਖਾਧਾ ਜਾਂਦਾ, ਪਰ ਜੇ ਤੁਸੀਂ ਕਿਸੇ ਨੂੰ ਦੱਸ ਰਹੇ ਚਬਾਉਣਾ ਕਿਵੇਂ ਆ, ਕਿ ਬਾਈਟ ਲੈ ਕੇ ਜ਼ਿਪ ਕਰਕੇ ਚਬਾਉਣਾ, ਇਹ manners ਨਹੀਂ ਆ, ਇਹ ਤੁਹਾਡੀ ਆਜ਼ਾਦੀ ਖੋਹਣਾ ਆ, ਤੁਹਾਡੇ ਨੈਚੁਰਲ ਤਰੀਕੇ ਤੁਹਾਤੋਂ ਖੋਹ ਕੇ ਤੁਹਾਨੂੰ ਡੀਨੇਚਰ ਕਰਨਾ। ਇਹ ਕੋਈ ਆਰਮੀ ਪਰੇਡ ਹੈ ਕਿ ਸਾਰੇ ਇੱਕੋ ਤਰ੍ਹਾਂ ਚਬਾਉਣਗੇ ਫੂਡ ਨੂੰ, ਇੱਕੋ ਤਰ੍ਹਾਂ ਬੈਠਣਗੇ, ਇੱਕੋ ਤਰ੍ਹਾਂ ਤੁਰਨਗੇ? ਜੇ ਸਾਰੇ ਇੱਕੋ ਤਰ੍ਹਾਂ ਤੁਰਨਗੇ ਤਾਂ ਬਿੱਲੋ ਤੇਰੀ ਤੋਰ ਦੇਖ ਕੇ ਪਿੰਡ ਹੋ ਗਿਆ ਸ਼ਰਾਬੀ ਸਾਰਾ, ਇਹੋ ਜਿਹੇ ਗਾਣੇ ਬਣੂਗੇ ਕਿਆ? ਫਿਰ ਤੇ ਸਾਰੇ ਇੱਕੋ ਤਰ੍ਹਾਂ ਤੁਰੂਗੇ।
ਮਿਲਟਰੀ ਪਰੇਡ ਵਾਂਗ। ਕਿਸੇ ਨੂੰ ਬੈਠਣਾ, ਉੱਠਣਾ, ਤੁਰਨਾ, ਗੱਲ ਕਿਵੇਂ ਕਰਨੀ, ਇਹ ਇੰਡੀਵਿਜੂਅਲ ਚੀਜ਼ਾਂ ਨੇ, ਕੋਈ ਨਹੀਂ ਸਿਖਾ ਸਕਦਾ ਤੁਹਾਨੂੰ। ਜੇ ਕੋਈ ਸਿਖਾਉਣ ਦੀ ਕੋਸ਼ਿਸ਼ ਕਰ ਰਿਹਾ ਨਾ, manners ਉਸ ਟੀਚਰ ਤੁਹਾਨੂੰ ਕਹਿਣਾ ਨਹੀਂ ਚਾਹੀਦਾ ਵੈਸੇ। ਚਲੋ ਜੇ ਤੁਸੀਂ ਹੁਣ ਇਹੋ ਜਿਹੇ ਸਕੂਲਾਂ 'ਚ ਬੱਚੇ ਪਾਏ ਆ ਜਿੱਥੇ ਤੁਹਾਡੇ ਬੱਚਿਆਂ ਨੂੰ ਕੋਈ ਇਹ ਸਿਖਾ ਰਿਹਾ ਕਿ ਬੈਠਣਾ ਕਿੱਦਾਂ ਚਾਹੀਦਾ, ਤੁਰਨਾ ਕਿੱਦਾਂ ਚਾਹੀਦਾ, ਖੜੇ ਕਿੱਦਾਂ ਹੋਣਾ ਚਾਹੀਦਾ, ਫੂਡ ਕਿਵੇਂ ਚਬਾਉਣਾ ਚਾਹੀਦਾ, ਇਹ manners ਨਹੀਂ ਆ, ਇਹ ਤੇ ਡੰਡਾਸ਼ਾਹੀ ਹੈ, ਇਡੀਓਕ੍ਰੇਸੀ ਹੈ। ਤੇ ਇੰਡੀਵਿਜੂਅਲ ਚੀਜ਼ਾਂ ਤੁਸੀਂ ਕਿਵੇਂ ਸਿਖਾ ਦੋਗੇ ਕਿਸੇ ਨੂੰ? ਹਰ ਇਨਸਾਨ ਇੱਕ ਯੂਨੀਕ ਇੰਡੀਵਿਜੂਅਲ ਹੈ। ਤੁਸੀਂ ਬੈਠਣਾ ਸਿਖਾਓਗੇ, ਤੁਰਨਾ ਸਿਖਾਓਗੇ, ਕਿਵੇਂ ਫੂਡ ਚਬਾਉਣਾ ਇਹ ਸਿਖਾਓਗੇ? ਨਾ। ਕਿਉਂ? ਕੋਈ ਬਹੁਤ ਜ਼ਿਆਦਾ ਸੁਪੀਰੀਅਰ ਸਪੀਸੀਜ਼ ਹੋ ਤੁਸੀਂ ਜਿਹੜੇ ਬਾਕੀ ਦੇ ਗਲੋਬ ਨੂੰ ਇਹ ਚੀਜ਼ਾਂ ਸਿਖਾਓਗੇ ਜਿਹੜੀਆਂ ਨੈਚੁਰਲੀ ਉਹਨੇ ਖੁਦ ਡਿਸਕਵਰ ਕਰਨੀਆਂ ਹੁੰਦੀਆਂ? ਹੁਣ ਜੇ ਤੁਹਾਡਾ 5 ਸਾਲ ਦਾ ਜਵਾਕ 50-55 ਸਾਲ ਦੇ ਦਾਦਾ ਦਾਦੀ ਨੂੰ ਸਿਖਾਵੇ ਕਿ ਫੂਡ ਕਿਵੇਂ ਚਬਾਉਣਾ ਚਾਹੀਦਾ, ਬੈਠਣਾ ਕਿਵੇਂ ਚਾਹੀਦਾ, ਖੜੇ ਕਿਵੇਂ ਹੋਣਾ ਚਾਹੀਦਾ, ਤੁਰਨਾ ਕਿਵੇਂ ਹੋਣਾ ਚਾਹੀਦਾ, ਤਾਂ ਪਹਿਲਾਂ ਤਾਂ ਉਸ ਜਵਾਕ ਨੂੰ ਦੱਸੋ ਕਿ ਤੂੰ ਨਾ 50-55 ਸਾਲ ਲੇਟ ਜੰਮਿਆ ਆਪਣੇ ਦਾਦਾ ਦਾਦੀ ਨੂੰ ਟ੍ਰੇਨਿੰਗ ਦੇਣ ਲਈ। ਜੇ ਤੂੰ ਆਪਣੇ ਦਾਦਾ ਦਾਦੀ ਨੂੰ ਟ੍ਰੇਨਿੰਗ ਦੇਣੀ ਚਾਹੁੰਦਾ ਸੀ, ਤੈਨੂੰ 50-60 ਸਾਲ ਪਹਿਲਾਂ ਜੰਮਣਾ ਚਾਹੀਦਾ ਸੀ, ਕਿਉਂਕਿ ਉਹਨੇ ਤੁਰਨਾ ਵੀ ਉਦੋਂ ਸਿੱਖਿਆ, ਉਹਨਾਂ ਨੇ ਬੈਠਣਾ, ਖੜੇ ਹੋਣਾ, ਖਾਣਾ ਉਹਨਾਂ ਨੇ ਉਦੋਂ ਸਿੱਖ ਲਿਆ ਸੀ। ਉਹਨੂੰ ਦੁਬਾਰਾ 60 ਸਾਲ ਬਾਅਦ ਸਿਖਾਉਣ ਦੀ ਕੋਈ ਲੋੜ ਨਹੀਂ ਹੈ। ਹਾਂ, ਗਾਈਡ ਕਰ ਸਕਦੇ ਹਾਂ, ਜਿੱਦਾਂ ਮੈਂ ਕਿਹਾ ਕਿ ਜੇ ਕਿਸੇ ਦਾ ਫੂਡ ਹੈ ਸਾਨੂੰ ਨਹੀਂ ਪਤਾ। ਹੁਣ ਜੇ ਕੋਈ ਸਾਡੀ ਮੱਕੀ ਦੀ ਰੋਟੀ ਤੇ ਸਾਗ ਨੂੰ ਹੋਰ ਕਿਤੇ ਨਾਈਫ ਨਾਲ ਖਾਏਗਾ, ਸ਼ਾਇਦ ਮੈਨੇਜ ਕਰ ਵੀ ਲਵੇ ਖਾਣਾ, ਤਾਂ ਕੀ ਉਹ ਸਵਾਦਿਸ਼ਟ ਹੋਏਗਾ? ਉਹ ਇੰਜੋਏ ਕਰ ਪਾਏਗਾ ਉਸ ਫੂਡ ਨੂੰ? ਨਹੀਂ ਨਾ। ਇਹ ਇੰਡੀਵਿਜੂਅਲ ਚੀਜ਼ਾਂ ਨੇ, ਰੀਜਨਲ ਚੀਜ਼ਾਂ ਨੇ। ਫੂਡ ਬਹੁਤ ਰੀਜਨਲ ਚੁਆਇਸਸ ਹੈਗੀਆਂ, ਰੀਜਨਲ ਚੁਆਇਸਸ ਨੇ ਫੂਡ। ਚਲੋ ਜਦੋਂ ਤੁਸੀਂ ਕਿਸੇ ਹੋਰ ਕੰਟਰੀ ਦੀ ਡਿਸ਼ ਟਰਾਈ ਕਰਦੇ ਆ, ਉਹ ਤੇ ਗਾਈਡ ਕੀਤਾ ਜਾ ਸਕਦਾ। ਇਹ ਗੱਲਾਂ ਮੈਂ ਕਈ ਵਾਰ ਆਪ ਪੁੱਛ ਲਿਆ ਕਰਦਾ ਕਿ ਇਸ ਫੂਡ ਨੂੰ ਕਿਵੇਂ ਖਾਣਾ ਚਾਹੀਦਾ। ਉਹ ਕੋਈ ਓਬਜੈਕਸ਼ਨੇਬਲ ਨਹੀਂ ਹੈ, ਨਾ ਸੰਗ ਸ਼ਰਮ ਕਰਨ ਵਾਲੀ ਗੱਲ ਹੈ, ਪੁੱਛਣਾ ਕੋਈ ਗਲਤ ਨਹੀਂ ਹੈ, ਠੀਕ ਹੈ। ਪਰ ਛੋਟੇ ਮਹਿਸੂਸ ਨਾ ਕਰੋ ਤੁਸੀਂ ਕਿਸੇ ਨਾਲੋਂ, ਕੋਈ ਵੀ ਇਸ ਧਰਤੀ ਤੇ ਸੁਪੀਰੀਅਰ ਨਹੀਂ ਹੈ ਸਾਡੇ ਨਾਲੋਂ, ਬਿਲਕੁਲ ਵੀ ਨਹੀਂ, ਠੀਕ ਹੈ। ਇਹ ਤੁਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੀਆਂ ਆਪਣੀਆਂ ਰੂਟਸ ਭੁੱਲ ਕੇ ਕਿਸੇ ਹੋਰ ਦੀਆਂ ਚੀਜ਼ਾਂ ਸਿਖਾ ਰਹੇ ਹੋ, ਇਹ manners ਨਹੀਂ ਹੈ, ਇਹ ਡੇਵੀਏਸ਼ਨਸ ਹੈ, manners ਨਹੀਂ ਕਹਿ ਸਕਦੇ ਉਹਨਾਂ ਨੂੰ, ਠੀਕ ਹੈ ਜੀ।
ਹੁਣ ਮੈਂ ਗੱਲ ਇਹ ਤੇ ਆਨਾ ਪਈ, ਜਿਹੜੀਆਂ ਇੰਡੀਵਿਜੂਅਲ ਚੀਜ਼ਾਂ ਨੇ, ਜਿਹੜੀਆਂ ਬੰਦੇ ਨੇ ਖੁਦ ਸਿੱਖਣੀਆਂ, ਉਹਦੇ 'ਚ ਫਰੀਡਮ ਆਫ ਚੋਇਸ ਵੀ ਹੈ ਨਾ। ਹੁਣ ਜੇ ਸਾਰੇ ਮਿਲਟਰੀ ਵਾਂਗੂ ਹੀ ਤੁਰਨਗੇ ਇੱਕੋ ਪੈਟਰਨ 'ਚ, ਤੇ ਪੰਜਾਬੀ ਗਾਣੇ ਕਿੱਥੋਂ ਬਣ ਗਏ? ਬਿੱਲੋ ਤੇਰੀ ਤੋਰ ਦੇਖ ਕੇ ਪਿੰਡ ਹੋ ਗਿਆ ਸ਼ਰਾਬੀ ਸਾਰਾ। ਹੁਣ ਤੋਰ ਇੱਕ ਯੂਨੀਕ ਚੀਜ਼ ਹੈ, ਕਿਵੇਂ ਕੋਈ ਤੁਰਦਾ, ਕਿਹੜੇ ਸਟਾਈਲ ਨਾਲ ਕੋਈ ਗੱਲ ਕਰਦਾ, ਕਿਵੇਂ ਬੈਠਦਾ ਉੱਠਦਾ, ਇਹ ਤੇ ਉਹਦਾ ਇੰਡੀਵਿਜੂਅਲ ਹੈ। ਕੌਣ ਹੁੰਦਾ ਕੋਈ ਕਿਸੇ ਨੂੰ ਸਿਖਾਣੇ ਵਾਲਾ ਇਹ ਚੀਜ਼ਾਂ? ਹਾਂ, ਬਹੁਤ ਸਾਰੀਆਂ ਚੀਜ਼ਾਂ ਸਿਖਾਈਆਂ ਜਾ ਸਕਦੀਆਂ ਜਿਹੜੀਆਂ ਨਹੀਂ ਪਤਾ, ਠੀਕ ਹੈ ਨਾ, ਪਰ ਉਹਨਾਂ ਦਾ ਸਿਖਾਉਣ ਦਾ ਵੀ ਢੰਗ ਹੁੰਦਾ। ਜੇ ਉਹ ਕਿਸੇ ਕਾਨੂੰਨ ਵਾਂਗੂ ਥੋਪੀਆਂ ਜਾ ਰਹੀਆਂ ਤਾਂ ਉਹ ਸਿਖਾਉਣਾ ਨਹੀਂ ਹੈ। ਉਹ ਤਾਂ ਤੁਹਾਡੇ ਤੋਂ ਸੁਪੀਰੀਅਰ ਹੋ ਕੇ ਤੁਹਾਨੂੰ ਧੱਕੇ ਨਾਲ, ਜਿੱਦਾਂ ਨੇਟਿਵ ਇੰਡੀਅਨ ਬੱਚਿਆਂ ਨੂੰ ਰੈਜ਼ੀਡੈਂਸ਼ੀਅਲ ਸਕੂਲਾਂ 'ਚ ਪੜ੍ਹਾਇਆ ਸੀ, ਇਹ ਉਹੀ ਚੀਜ਼ ਹੈ, ਇਹ ਤੋਂ ਅਲੱਗ ਨਹੀਂ ਹੈ। ਰੈਜ਼ੀਡੈਂਸ ਸਕੂਲ ਲੋਕ ਕਹਿੰਦੇ ਬੰਦ ਹੋ ਗਏ, ਮੈਂ ਕਹਿੰਦਾ ਬੰਦ ਨਹੀਂ ਹੋਏ, ਉਹਨਾਂ ਦੀਆਂ ਫਾਰਮਸ ਸਟਲ ਕਹਿੰਦੇ ਹੁੰਦੇ ਅਸਲ 'ਚ ਨਾ, ਸਟਲ ਹੋ ਗਈਆਂ, ਉਹ ਹੈਗੇ ਹਜੇ ਵੀ ਹੈ। ਤੁਹਾਡੇ ਤੋਂ ਤੁਹਾਡਾ ਕਲਚਰ ਖੋਹਣ, ਤੁਹਾਡੇ ਤੋਂ ਤੁਹਾਡੇ ਤੌਰ ਤਰੀਕੇ ਖੋਹਣ ਦੇ ਜਿਹੜੇ ਯਤਨ ਹੈ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਨੇ ਰੈਜ਼ੀਡੈਂਸ਼ੀਅਲ ਸਕੂਲਾਂ ਵਰਗੇ। ਸੋ ਇਹਨਾਂ ਚੀਜ਼ਾਂ ਨੂੰ ਸਮਝੋ, ਠੀਕ ਹੈ ਜੀ। ਇਸ ਗੱਲ 'ਚ ਨਾ ਮੈਂ ਸਾਊਥ ਇੰਡੀਅਨ ਲੋਕਾਂ ਨੂੰ ਰਿਸਪੈਕਟ ਕਰਦਾ, ਉਹ ਕੇਲੇ ਦੇ ਪੱਤੇ ਤੇ ਰੱਖ ਕੇ ਵੀ ਫੂਡ ਖਾ ਲੈਂਦੇ ਆ ਤੇ ਸਭ ਤੋਂ ਘੱਟ ਜਿਹੜਾ ਫੁੱਟਪ੍ਰਿੰਟ ਅਰਥ ਦੇ ਉੱਤੇ ਉਹ ਛੱਡ ਰਹੇ ਆ, ਕਿਉਂਕਿ ਇਹ ਜਿਹੜੇ ਮੈਨਰ ਸਿਖਾ ਰਹੇ ਇਹਨਾਂ ਦਾ ਅਸਲ ਮੈਨਰ ਸਿਖਾਉਣਾ ਥੋੜ੍ਹੀ ਸੀ, ਫੋਰਕ ਤੇ ਨਾਈਫ ਵੇਚਣੇ ਉਹਨਾਂ ਨੇ। ਜਿੰਨੀ ਦੇਰ ਮੈਟਲ ਸੀ, ਮੈਟਲ ਦੇ ਵਿੱਚ, ਹੁਣ ਮੈਟਲ ਕਿੰਨੀ ਕੁ ਕੱਢੀ ਜਾਊਗੇ ਧਰਤੀ ਤੋਂ, ਹੁਣ ਤੁਹਾਨੂੰ ਪਲਾਸਟਿਕ ਦੇ ਵੇਚਣੇ ਸ਼ੁਰੂ ਕਰ ਦੇ। ਉਹਨਾਂ ਦਾ ਮਤਲਬ ਸਿਰਫ ਆਪਣੇ ਪ੍ਰੋਡਕਟ ਵੇਚਣ ਤੱਕ ਹੈ, ਜਿਨ੍ਹਾਂ ਨੂੰ ਉਹ ਮੈਨਰਸ ਕਹਿ ਕੇ ਆਪਣੇ ਪ੍ਰੋਡਕਟ ਵੇਚੀ ਜਾ ਰਹੇ ਨੇ। ਸੋ ਮੈਂ ਰਿਸਪੈਕਟ ਕਰਦਾ ਸਾਊਥ ਇੰਡੀਅਨ ਲੋਕਾਂ ਦੀ ਕਿ ਉਹ ਕੇਲੇ ਦੇ ਪੱਤੇ ਤੇ ਚਾਵਲ ਪਾ ਕੇ ਖਾ ਲੈਂਦੇ ਨੇ। ਧਰਤੀ ਦੇ ਉੱਤੇ ਸਭ ਤੋਂ ਕੁਦਰਤੀ ਤਰੀਕਾ ਹੈ ਤੇ ਸਭ ਤੋਂ ਮਿਨੀਮਮ ਫੁੱਟਪ੍ਰਿੰਟ ਛੱਡਦੇ ਨੇ ਉਹ, ਠੀਕ ਹੈ ਜੀ। ਹੁਣ ਮੈਂ ਇੰਡੀਵਿਜੂਅਲ ਵੀਡੀਓ ਬਣਾਵਾਂਗਾ, ਇੱਕ manners ਤੇ, ਇੱਕ ਫੋਨ ਅਤੇ ਇੰਟਰਨੈਟ ਦੀ ਸੇਫਟੀ ਦੇ ਉੱਤੇ। ਤੇ ਇਸ ਚੀਜ਼ ਨੂੰ ਜ਼ਰੂਰ ਆਬਜ਼ਰਵ ਕਰਿਓ, ਕਦੀ ਫੋਨ ਕਾਲ ਆਈ ਤੇ ਤੁਹਾਡੇ ਘਰ 'ਚ ਲੜਾਈ ਝਗੜਾ ਹੋਇਆ ਹੋਵੇ, ਤੁਹਾਨੂੰ ਇਰੀਟੇਸ਼ਨ, ਅਨਈਜ਼ੀ, ਅਨਕੰਫਰਟੇਬਲ ਮਹਿਸੂਸ ਹੋਇਆ ਹੋਵੇ, ਫੋਨ ਬੰਦ ਕਰੋ, ਨੇਚਰ 'ਚ ਜਾਓ। ਜੇ ਮੇਰਾ ਫਾਰਮੂਲਾ ਫੇਲ ਹੋ ਗਿਆ ਤਾਂ ਕਹਿ ਦਿਓ, ਤੁਹਾਨੂੰ ਖੁਦ ਪਤਾ ਲੱਗ ਜਾਏਗਾ, ਆਬਜ਼ਰਵ ਕਰਨਾ ਸ਼ੁਰੂ ਕਰੋਗੇ ਤੇ ਕਿੰਨੀ ਡੇਂਜਰਸ ਡਿਵਾਈਸ ਹੈ। ਹਰ ਇੱਕ ਦੀ ਕਾਲ ਨਹੀਂ ਲੈਣੀ ਚਾਹੀਦੀ, ਠੀਕ ਹੈ ਜੀ, ਸ਼ੁਕਰੀਆ।